ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ ਜੀ। ਤੇ ਟਾਈਮ ਹੈਗਾ ਜੀ ਰਾਤ ਦੇ 8:15 ਹੋ ਚੁੱਕੇ ਆ ਤੇ ਅੱਜ ਆਪਾਂ ਜਿਹੜਾ ਹੈਗਾ ਡਿਨਰ ਰਾਏਕੋਟ ਜਾ ਕੇ ਕਰਕੇ ਆਵਾਂਗੇ। ਸੋ ਸਾਰੇ ਜਾਣੇ ਰੈਡੀ ਨੇ ਤੇ ਚੱਲੇ ਨੇ, ਗੱਡੀ ਦੇ ਵਿੱਚ ਬੈਠ ਗਏ ਆ ਬਸ, ਤੇ ਗੱਡੀ ਆਪਾਂ ਬਾਹਰ ਕੱਢਦੇ ਆ ਤੇ ਚੱਲਦੇ ਆ। ਲਓ ਜੀ, ਆਪਾਂ ਤੁਰ ਚੱਲੇ ਆ ਘਰ ਤੋਂ, ਗੱਡੀ ਕੱਢ ਲਈ ਆਪਾਂ ਨੇ ਬਾਹਰ। ਬਸ ਡੈਡੀ ਤੇ ਦਾਦੀ ਘਰੇ ਨੇ। ਦਿਨ ਅੱਜ ਹੈਗਾ ਬੁੱਧਵਾਰ ਦਾ ਤੇ ਤਰੀਕ ਅੱਜ ਹੈਗੀ ਆ 13, ਹਨਾ? 13 ਤਰੀਕ ਆ ਨਾ ਜੀ? 13 ਤਰੀਕ ਆ। ਤੇ ਲਓ ਜੀ, ਮੰਮੀ ਲਾਉਂਦੀ ਆ ਗੇਟ, ਬੱਚੇ ਗੱਡੀ 'ਚ ਜਾ ਕੇ ਬੈਠ ਗਏ ਆ। ਇੱਧਰ ਸਰਦਾਰ ਜੀ ਵੀ ਤੁਰੇ ਜਾਂਦੇ ਆ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਸਿੱਧੇ ਉੱਥੇ ਜਾ ਕੇ ਮਿਲਾਂਗੇ ਕਿਉਂਕਿ ਰਾਸਤੇ ਦੇ ਵਿੱਚ ਚਾਨਣ ਚੂਨਣ ਨਹੀਂ ਹੋਣਾ, ਹਨੇਰਾ ਹੋਇਆ ਹੋਇਆ ਵਾ। ਟਾਈਮ ਤੁਹਾਨੂੰ ਪਤਾ ਕਾਫੀ ਹੋ ਗਿਆ ਹਨਾ, 8:15 ਹੋਏ ਵੇ ਆ। ਚਲੋ ਜੀ, ਚੱਲਦੇ ਹਾਂ ਆਪਾਂ। ਆਪਾਂ ਪਹੁੰਚ ਗਏ ਢਾਬੇ ਤੇ, ਅੰਦਰ ਚੱਲਦੇ ਹਾਂ, ਐਂਟਰੀ ਕਰਦੇ ਹਾਂ। ਇੱਥੋਂ ਦੀ ਲੰਘ ਲਓ। ਚਲੋ, ਮਨਜੋਤ ਕਿੱਥੇ ਆ? ਚੱਲ ਮੂਹਰੇ ਚੱਲ। ਲਓ ਜੀ, ਵੇਖਦਾ ਸੀ ਮੈਨੂੰ। ਲਓ ਜੀ, ਸ਼ਾਹੀ ਪਨੀਰ, ਦਾਲ ਮੱਖਣੀ, ਪਨੀਰ ਭੁਰਜੀ ਤੇ ਨਾਲ ਤੰਦੂਰੀ ਰੋਟੀਆਂ ਨੇ ਤੇ ਸਾਰੇ ਜਾਣੇ ਖਾ ਰਹੇ ਨੇ। ਸਰਵ ਮੈਂ ਕਰਤੀ ਆ, ਸਾਰਿਆਂ ਨੂੰ ਪਾਤੀ ਆ ਰੋਟੀ ਥਾਲੀਆਂ ਦੇ ਵਿੱਚ, ਨਾਲ ਸਲਾਦ ਆ। ਤੇ
ਰੋਟੀ ਵੀਰੇ ਹੋਰ ਹੈਗੀ ਆ।
ਸਾਰੇ ਜਾਣੇ ਖਾ ਰਹੇ ਆ ਰੋਟੀ, ਸਾਰੇ ਜਾਣੇ ਖਾਈ ਜਾਂਦੇ ਆ।
ਕੋਈ ਚੀਜ਼ ਘਟੂ ਦੱਸ ਦੀ ਵੀਰੇ, ਦਾਲ ਮੈਂ ਹੋਰ ਲਿਆ ਦੂੰ, ਠੀਕ ਆ?
ਇੰਜੋਏ। ਹਾਂਜੀ ਹਾਂਜੀ ਵੀਰੇ,
ਜੇ ਕੋਈ ਕੌਲੀ ਖੰਡ ਘਟੀ ਤਾਂ ਮੈਂ ਲਿਆ ਦੂੰ ਬਾਅਦ ਚ।
ਠੀਕ ਆ ਵੀਰੇ।
ਆਪਾਂ ਕਿਸੇ ਦਾ ਨੁਕਸਾਨ ਨਹੀਂ ਵੀਰੇ ਕਰਦੇ ਹੈਗੇ।
ਕੋਈ ਗੱਲ ਨਹੀਂ।
ਹਾਂਜੀ ਖਾਲਸਾ ਜੀ, ਤੁਸੀਂ ਕੀ ਦੇਖਦੇ ਹੋ ਹੈਂ?
ਇਹ ਦੇਖਦੇ ਆ ਵੀਡੀਓ ਬਣਦੀ ਆ।
ਅੱਛਾ ਅੱਛਾ, ਵੀਡੀਓ ਬਣਾਉਂਦੇ ਹੋ।
ਹਾਂਜੀ ਵੀਰੇ,
ਮਸ਼ਹੂਰੀ ਕਰਦੇ ਵਿੱਚ ਬੋਲਦਾ ਸੀਗਾ, ਅਸੀਂ ਬਿੱਲੂ ਢਾਬੇ ਤੇ ਰੋਟੀ ਖਾ ਰਹੇ ਹਾਂ ਇਸ ਟਾਈਮ।
ਉਹ ਲੈ ਲਿਆ ਬਾਹਰੋਂ, ਫਰੰਟ ਤੋਂ ਲੈ ਲਿਆ ਵੀਰੇ।
ਅੱਛਾ ਅੱਛਾ।
ਬਿੱਲੂ ਦਾ ਵੈਸ਼ਨੂੰ ਢਾਬਾ ਤੇ ਸਾਰੀਆਂ ਦੇਖੋ ਰੋਟੀ ਆਪਾਂ ਖਾ ਰਹੇ ਆ, ਤੰਦੂਰੀ ਰੋਟੀ। ਤੇ ਆਲੂ ਜਿਹਨੇ ਛਕਣੀ ਆ, ਸਾਰੇ ਜਾਣੇ ਖਾ ਰਹੇ ਆ। ਅੱਜ ਆਪਾਂ ਗਾਇਸ ਭੈਣ ਵਾਂਗੂ ਬਲੌਗ ਬਣਾ ਲਿਆ ਖਾਂਦਿਆਂ ਨੇ।
ਨਹੀਂ, ਉਹ ਖਾਂਦੀ, ਉਹ ਵਾਲਾ ਬਣਾਉਂਦੀ ਹੁੰਦੀ ਆ। ਉਧਰ ਮੰਮੀ ਹੁਣੇ ਵੀ ਖਾਈ ਜਾਂਦੇ ਆ।
ਮੈਂ ਹੈਲੋ ਗਾਇਸ ਭੈਣੇ ਕਹਿ ਦੋ।
ਕਿਉਂ? ਆਹ ਸਲਾਦ ਦੇ ਦਿਓ ਮੈਨੂੰ।
ਰੋਟੀ ਦੇ।
ਲੱਡ ਲੈਣਾ ਸਲਾਦ ਬਾਈ ਹੋਰ? ਠੀਕ ਆ ਰੋਟੀ ਤੰਦੂਰ ਦੀ, ਇੰਨੀ ਕੈੜੀ ਨਹੀਂ ਹੈਗੀ, ਪੋਲੀ ਉਹ ਆ। ਜਿਵੇਂ ਵਿਆਹ 'ਚ ਹੁੰਦੀਆਂ ਨੇ, ਉਹ ਕੈੜੀਆਂ ਹੁੰਦੀਆਂ। ਆ ਲੈ ਲਿਓ ਸਲਾਦ, ਕਿਹਨੇ ਹੋਰ ਲੈਣਾ। ਦਾਲ ਸਬਜ਼ੀ ਬਹੁਤ ਸਵਾਦ ਆ। ਮੰਮੀ ਦੀ ਆਵਾਜ਼ ਸੁਣਨੀ ਨਹੀਂ, ਮੰਮੀ ਨੇ ਫਿਰ ਰਿਵਿਊ ਦਿੱਤਾ ਹੈ ਐਵੇਂ ਕਰਕੇ। ਨਾ ਤਾਂ ਜ਼ਿਆਦਾ ਵਿੱਚ ਨੂਣ ਮਿਰਚ ਆ, ਨਾਰਮਲ ਜੀ ਨੂਣ ਮਿਰਚ ਆ ਹਨਾ, ਤੇ ਜ਼ਿਆਦਾ ਤੇਲ ਜਿਹਾ ਵੀ ਹੈ ਨਹੀਂਗਾ। ਚਲੋ ਵੀ ਖਾਣਾ ਖਾ ਲਈਏ, ਫਿਰ ਮਿਲਦੇ ਹਾਂ।
ਚੱਕ ਲੈ, ਅੱਧਾ ਘੰਟਾ ਬੈਠੇ ਹੋਵਾਂਗੇ।
ਘੰਟਾ ਲੱਗ ਗਿਆ।
ਅੱਧੇ ਘੰਟੇ ਦਾ 700 ਰੁਪਈਆ।
ਲਓ ਜੀ, ਖਾ ਕੇ ਰੋਟੀਆਂ ਤੇ ਤੁਰ ਪਏ ਸਾਰੇ ਟੱਬਰ ਨੇ।
ਹਾਂ, ਚੁੱਪ ਕਰਕੇ।
700 ਚ ਕਰ ਲਿਆ ਡਿਨਰ ਤੇ ਹੁਣ ਅਸੀਂ ਚੱਲੇ ਹਾਂ ਘਰ ਨੂੰ। ਚਲੋ ਜੀ, ਬਸ ਹੁਣ ਆਪਾਂ ਆ ਗਏ ਬਾਬੇ ਵਾਲੇ ਚੌਂਕ 'ਚ ਤੇ ਬਸ ਇਹ ਦੂਗਾ ਆਪਾਂ ਪਿੰਡ ਜਾ ਵੜਨਾ। ਫਿਰ ਮਿਲਦੇ ਆ ਤੁਹਾਨੂੰ ਘਰੇ ਚੱਲ ਕੇ।
ਲਓ ਬਈ, ਆਪਾਂ ਤਾਂ ਰੋਟੀ ਰਾਟੀ ਖਾ ਆਏ ਢਾਬੇ ਤੇ, ਬਿੱਲੂ ਦਾ ਵੈਸ਼ਨੂੰ ਢਾਬਾ ਰਾਏਕੋਟ। ਤੇ ਜਿਹੜੀ ਘਰੇ ਦਾਲ ਬਣਾਈ ਸੀਗੀ ਉਹ ਆਪਾਂ ਕੱਢ ਕੇ ਰੱਖ ਦਈਏ। ਤੇ ਭਾਂਡੇ ਭੁੰਡੇ ਜਿਹੜੇ ਡੈਡੀ ਨੇ ਤੇ ਬੀਬੀ ਨੇ ਰੋਟੀ ਖਾਧੀ ਹੈ, ਜਿਹੜੇ ਬੀਬੀ ਨੇ ਤੇ ਡੈਡੀ ਨੇ ਰੋਟੀ ਖਾਧੀ ਹੈ, ਉਹ ਭਾਂਡੇ ਰਹਿ ਜਾਣਗੇ ਧੋਣ ਵਾਲੇ, ਉਹ ਧੋ ਦਈਏ। ਤੇ ਮੰਮੀ ਵਰਤਾਉਂਦੇ ਆ ਦੁੱਧ। ਤੇ ਮਨਜੋਤ ਕੌਰ ਬਣੀ ਆ ਕੈਮਰਾਮੈਨ, ਥੋੜੀ ਦੇਰ ਲਈ ਬਣਾਇਆ ਇਹਨੂੰ ਮੈਂ। ਮੈਂ ਕਿਹਾ ਮੈਂ ਕੰਮ ਨਿਬੇੜਦਾ ਪੁੱਤ, ਥੋੜੀ ਜਿਹੀ ਵੀਡੀਓ ਬਣਾ। ਖੜ ਜਾ, ਖੜ ਜਾ, ਇੱਥੇ ਰੱਖ, ਹਿਲਾ ਨਾ ਤੂੰ। ਦਾਲ ਵਾਲਾ ਪਤੀਲਾ ਜਿਹੜਾ ਆਪਾਂ ਸਵੇਰੇ ਧੋ ਦਿਆਂਗੇ। ਤੇ ਆਹ ਭਾਂਡੇ ਚੱਕ ਲਈਏ ਜਿਹੜੇ ਹੈਗੇ ਆ। ਤੇ ਬਸ ਮੰਮੀ ਦੁੱਧ ਪਾ ਦੂਗੀ, ਮਨਜੋਤ ਦੁੱਧ ਵਰਤਾ ਦੂਗੀ। ਤੇ ਬਸ ਪੀ ਕੇ ਦੁੱਧ ਤੇ ਆਪਾਂ ਜਾਵਾਂਗੇ ਪੈ। ਤੇ ਜੇਕਰ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬੈਲ ਆਈਕਨ ਪ੍ਰੈਸ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ।